ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ। ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ ਤੇ ਹੈ, ਪਰ ਮੈਂ ਉਲਟ ਨਹੀਂ ਕਦੇ ਬੋਲਣਾ ਇਹਨਾਂ ਦੇ ਲੋਕਾਂ ਦੇ ਆਖੇ। ਔਰ ਇਹ ਲੋਕ ਕਿੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਆ, ਸ਼ਰਮ ਨਹੀਂ ਇਹਨਾਂ ਨੂੰ ਆਉਂਦੀ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ। ਉਹ ਸਾਡੇ ਨਾਲ ਡਟ ਕੇ ਖੜਾ ਹੋਇਆ ਸੀ, ਮੈਂ ਕਿੱਦਾਂ ਉਹਦੇ ਖਿਲਾਫ ਬੋਲੂੰਗਾ ਜੀ? ਮੈਂ ਕਦੇ ਨਹੀਂ ਉਹਦੇ ਖਿਲਾਫ ਕੋਈ ਸ਼ਬਦ ਬੋਲ ਸਕਦਾ। ਇਸ ਕਰਕੇ ਮਤਭੇਦ ਰਹਿਣੇ ਆ, ਉਹ ਰਹਿਣਗੇ, ਪਰ ਇਹ ਨਹੀਂ ਫਰਜ਼ ਕਿ ਮੈਂ ਉਹਦੇ ਖਿਲਾਫ ਮਾੜੇ ਸ਼ਬਦ ਬੋਲਾਂ, ਉਹਨੂੰ ਗਾਲਾਂ ਕੱਢਾਂ, ਇਹ ਕਦੇ ਨਹੀਂ ਹੋ ਸਕਦਾ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮਤਭੇਦਾਂ ਬਾਰੇ Damdami Taksal ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਪਹਿਲੀ ਵਾਰ ਖੁੱਲ੍ਹ ਕੇ ਬੋਲੇ ਹਨ ਅਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਬੁਰਾ ਭਲਾ ਬੋਲਣ ਵਾਲਿਆਂ ਨੂੰ ਵੀ ਵੱਡੀਆਂ ਗੱਲਾਂ ਕਹੀਆਂ ਹਨ। ਉਹਨਾਂ ਨੇ ਕਿਹਾ ਕਿ ਅੱਜ ਪੰਥ ਦੀ ਇਹ ਦਸ਼ਾ ਹੈ ਕਿ ਜੋ ਸਭ ਤੋਂ ਵੱਧ ਗਾਲਾਂ ਕੱਢਦਾ ਹੈ ਉਹੀ ਪੰਥ ਦਾ ਜਰਨੈਲ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਵਿੱਚ ਕੁਝ ਬੰਦੇ ਅਜਿਹੇ ਗਿਰੇ ਹੋਏ ਹਨ, ਇੰਨੀ ਜ਼ਿਆਦਾ ਘਟੀਆ ਸ਼ਬਦਾਵਲੀ ਵਰਤਦੇ ਹਨ। ਉਹਨਾਂ ਦਾ ਜ਼ੋਰ ਲੱਗਿਆ ਹੈ ਕਿ ਮੈਂ ਸੁਖਬੀਰ ਬਾਦਲ ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਹਨ ਉਹਦੇ ਨਾਲ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਕਦੇ ਨਹੀਂ ਬੋਲ ਸਕਦਾ। ਮੈਂ ਉਸ ਰਸਤੇ 'ਤੇ ਨਹੀਂ ਤੁਰਨਾ। ਉਹਨਾਂ ਨੇ ਮਹਾਂਪੁਰਖਾਂ ਦੀ ਯਾਦ ਵਿੱਚ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਉਹ ਸੇਵਾ ਮੈਨੂੰ ਪੁੱਛੋ ਕਿ ਕਿਵੇਂ ਹੋਈ ਹੈ। ਮੈਂ ਉਸ ਰਸਤੇ ਨਹੀਂ ਤੁਰਦਾ। ਮਤਭੇਦ ਹੋਣਗੇ ਸਾਡੇ ਆਪਣੀ ਥਾਂ 'ਤੇ ਨੇ, ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ 'ਤੇ ਨੇ, ਪਰ ਮੈਂ ਉਲਟ ਨਹੀਂ ਕਦੇ ਬੋਲਣਾ। ਉਹਨਾਂ ਨੇ ਅੱਗੇ ਕਿਹਾ ਕਿ ਇਹ ਲੋਕ ਇੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਹਨ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਤੇ ਮੇਰੀ ਗੱਲ ਕਹੀ ਇਹ ਯਾਦ ਰੱਖਣਾ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇੱਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ। ਉਹਨਾਂ ਨੇ ਅੱਗੇ ਕਿਹਾ ਕਿ ਸਾਡੇ ਬਹੁਤ ਔਖੇ ਸਮੇਂ ਵਿੱਚ ਉਹਨਾਂ ਨੇ ਸਾਥ ਦਿੱਤਾ ਸੀ। ਸੰਤਾਂ ਦੀ ਯਾਦਗਾਰ ਬਣਾਉਣ ਵਿੱਚ ਕਿੰਨੇ ਵੱਡੇ ਮੁਸੀਬਤ ਦੇ ਦਿਨ ਸੀ, ਉਹ ਸਾਡੇ ਨਾਲ ਡਟ ਕੇ ਖੜ੍ਹਾ ਹੋਇਆ ਸੀ। ਮੈਂ ਕਿਵੇਂ ਉਹਦੇ ਖਿਲਾਫ ਬੋਲਾਂ? ਮੈਂ ਕਦੇ ਵੀ ਉਹਦੇ ਖਿਲਾਫ ਕੋਈ ਸ਼ਬਦ ਨਹੀਂ ਬੋਲ ਸਕਦਾ। ਮਤਭੇਦ ਰਹਿਣਗੇ ਅਤੇ ਚੱਲਦੇ ਰਹਿਣਗੇ। ਉਹਨਾਂ ਕਿਹਾ ਕਿ ਇਹ ਜਿਹੜੇ ਬਕਵਾਸ ਕਰਦੇ ਹਨ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ।
ਮੈਂ ਨਾ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਗੁੱਸਾ ਨਾ ਕਰਿਓ ਵਿੱਚੇ, ਤੁਸੀਂ ਸਾਰੇ ਆਪਾਂ ਇੱਕ ਪਰਿਵਾਰ ਹੀ ਆ।
ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ। ਮੈਂ ਉਸ ਰਸਤੇ ਨਹੀਂ ਤੁਰਦਾ। ਮਤਭੇਦ ਹੋਣਗੇ ਸਾਡੇ ਆਪਣੀ ਥਾਂ ਤੇ ਹੈ, ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ ਤੇ ਹੈ, ਪਰ ਮੈਂ ਉਲਟ ਨਹੀਂ ਕਦੇ ਬੋਲਣਾ ਇਹਨਾਂ ਦੇ ਲੋਕਾਂ ਦੇ ਆਖੇ। ਔਰ ਇਹ ਲੋਕ ਕਿੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਆ, ਸ਼ਰਮ ਨਹੀਂ ਇਹਨਾਂ ਨੂੰ ਆਉਂਦੀ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ। ਸੋ ਸਾਧ ਸੰਗਤ ਜੀ, ਸਾਡਾ ਧਰਮ ਨਹੀਂ ਹੈ। ਸਾਡੀ ਬਹੁਤ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ ਸੀ ਮਹਾਂਪੁਰਖਾਂ। ਮੈਂ ਮੇਰਾ ਨਾ ਹਿਰਦਾ, ਹਿਰਦੇ ਦੇ ਵਿੱਚੋਂ ਮੈਂ ਗੱਲ ਕਰਦਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੈਂ ਬਹੁਤ ਔਖਾ ਟਾਈਮ ਹੰਢਾਇਆ ਸੰਤਾਂ ਦੀ ਯਾਦਗਾਰ ਬਣਾਉਣ ਵੇਲੇ। ਕਿੱਡੇ ਵੱਡੇ ਮੁਸੀਬਤ ਦੇ ਦਿਨ ਸੀ, ਉਹ ਸਾਡੇ ਨਾਲ ਡਟ ਕੇ ਖੜਾ ਹੋਇਆ ਸੀ। ਮੈਂ ਕਿੱਦਾਂ ਉਹਦੇ ਖਿਲਾਫ ਬੋਲੂੰਗਾ ਜੀ? ਮੈਂ ਕਦੇ ਨਹੀਂ ਉਹਦੇ ਖਿਲਾਫ ਕੋਈ ਸ਼ਬਦ ਬੋਲ ਸਕਦਾ। ਇਸ ਕਰਕੇ ਮਤਭੇਦ ਰਹਿਣੇ ਆ, ਉਹ ਰਹਿਣਗੇ, ਪਰ ਇਹ ਨਹੀਂ ਫਰਜ਼ ਕਿ ਮੈਂ ਉਹਦੇ ਖਿਲਾਫ ਮਾੜੇ ਸ਼ਬਦ ਬੋਲਾਂ, ਉਹਨੂੰ ਗਾਲਾਂ ਕੱਢਾਂ, ਇਹ ਕਦੇ ਨਹੀਂ ਹੋ ਸਕਦਾ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਸ ਕਰਕੇ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ, ਇਹ ਗੁਰੂ ਦੇ ਭੈ 'ਚ ਨਹੀਂ ਹਨ। ਇਹ ਇੱਕ ਖੁਸ਼ਾਮਦ ਕਰਦੇ ਆ। ਖੁਸ਼ਾਮਦੀ ਬੰਦਾ, ਨਿੰਦਕ ਬੰਦਾ ਕਦੇ ਅੱਜ ਤੱਕ ਉੱਚੇ ਰੁਤਬੇ ਤੇ ਗਿਆ? ਖੁਸ਼ਾਮਦ ਝੂਠਾ ਨੰਦ ਨੇ ਕੀਤੀ ਸੀ ਵਜੀਦੇ ਦੇ ਅੱਗੇ। ਸਭ ਤੋਂ ਪਹਿਲਾਂ ਝੂਠਾ ਨੰਦ ਹੀ ਮਾਰਿਆ ਗਿਆ ਸੀ, ਸਾਹਿਬਜ਼ਾਦਿਆਂ ਦਾ ਕਾਤਲ। ਇਸ ਕਰਕੇ ਇਹੋ ਜਿਹੀਆਂ ਖੁਸ਼ਾਮਦਾਂ ਨਹੀਂ, ਰੱਬ ਦੰਦਾ ਰਾਜ ਭਾਗ ਜਿਹਨੂੰ ਦੰਦਾ। ਸੰਗਤ ਕਿਰਪਾ ਕਰਦੀ ਆ, ਉੱਚੀਆਂ ਪਦਵੀਆਂ ਵੀ ਉਹਨਾਂ ਨੂੰ ਮਿਲਦੀਆਂ। ਝੂਠੀ ਖੁਸ਼ਾਮਦ ਲੀਡਰਾਂ ਦੀ ਕਰਨ ਨਾਲ ਕੁਛ ਨਹੀਂ ਮਿਲਦਾ। ਉਹਨਾਂ ਨੂੰ ਸਿੱਧੇ ਰਸਤੇ ਪਾਓ, ਉਹਨਾਂ ਦੇ ਮੂੰਹ ਤੇ ਕਹੋ ਵੀ ਆਪਾਂ ਇੱਥੇ ਇੱਥੇ ਗਲਤ ਹੈ, ਇਹਨੂੰ ਠੀਕ ਕਰੋ। ਇਹ ਸਾਡਾ ਉਹਨਾਂ ਦੇ ਪੱਖ ਵਿੱਚ ਖੜਨਾ ਹੈ। ਲੇਕਿਨ ਐਵੇਂ ਝੂਠੀ ਖੁਸ਼ਾਮਦ, ਝੂਠੀ ਪ੍ਰਸ਼ੰਸਾ, ਇਹ ਗੱਲਾਂ ਨਹੀਂ ਕਦੇ ਵੀ ਆਉਣੀਆਂ ਚਾਹੀਦੀਆਂ ਸਾਡੇ ਅੰਦਰ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਮੈਂ ਵਜਦ ਵਿੱਚ ਬਹੁਤ ਅੱਗੇ ਚਲੇ ਗਿਆ, ਟਾਈਮ ਵੀ ਤੁਹਾਡਾ ਬਹੁਤ ਲੈ ਲਿਆ। ਮੈਨੂੰ ਮੈਂ ਹੱਥ ਜੋੜ ਕੇ ਖਿਮਾ ਮੰਗਦਾ। ਕਈ ਵਾਰੀ ਰੌਂ ਹੁੰਦੀ ਹੈ, ਸਾਲਾਂ ਦੀ ਰੌਂ ਅੱਜ ਚੱਲ ਪਈ। ਸੋ ਇਸ ਕਰਕੇ ਸਾਧ ਸੰਗਤ ਜੀ, ਅੱਜ ਦੇ ਸਮਾਗਮ ਵਿੱਚ ਸਾਰੀਆਂ ਸੰਗਤਾਂ ਪਹੁੰਚੀ ਹੈ। ਰੋਮ ਰੋਮ ਕਰਕੇ ਭਾਈ ਤੁਹਾਡਾ ਧੰਨਵਾਦ ਹੈ, ਰੋਮ ਰੋਮ ਕਰਕੇ ਮੈਂ ਰਿਣੀ ਹਾਂ। ਮਹਾਂਪੁਰਖ ਸੰਤ ਬਾਬਾ ਗੁਰਦੀਪ ਸਿੰਘ ਜੀ ਖਡਾਲੇ ਵਾਲੇ, ਸੰਤ ਬਾਬਾ ਸੁਰਜਨ ਸਿੰਘ ਜੀ ਬਤਾਲੇ ਵਾਲੇ, ਬੜੀ ਸਾਦਗੀ ਦੀ ਮੂਰਤ, ਬਹੁਤ ਵੱਡੇ ਮਹਾਂਪੁਰਖ ਸਾਧੂ ਨਿਮਰਤਾ ਦੇ ਪੁੰਨ ਸੰਤ ਬਾਬਾ ਗੁਰਦੇਵ ਸਿੰਘ ਜੀ ਡੇਰਾ ਭਗਤਾਂ ਤਰਸਿੱਕਾ, ਸਾਡੇ ਸੰਤ ਬਾਬਾ ਗੁਰਦੀਪ ਸਿੰਘ ਜੀ ਖਡਾਲੇ ਵਾਲੇ।